ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਅੱਜ ਇੱਕ ਮੇਰਾ ਦਿਲ ਕੀਤਾ ਵੀ ਇੱਕ ਨਾ ਇੱਕ ਵਿਸ਼ੇ 'ਤੇ ਵੀਡੀਓ ਬਣਾਈ ਜਾਵੇ, ਜਿਹੜਾ ਕਿ ਉਹ ਵਿਸ਼ਾ ਬੜਾ ਹੀ ਜ਼ਿਆਦਾ, ਜੇ ਆਪਾਂ ਅੱਜ ਕੱਲ੍ਹ ਦੇ ਸਮੇਂ 'ਚ ਦੇਖੀਏ ਤਾਂ ਬਹੁਤ ਜ਼ਿਆਦਾ ਮਹੱਤਵਪੂਰਨ ਆ। ਸੋ ਵਿਸ਼ਾ ਕੀ ਆ ਕਿ ਸਾਡੀ ਪੰਜਾਬੀ ਨੂੰ ਭੁੱਲਣਾ, ਕਿ ਕਿਸ ਤਰ੍ਹਾਂ ਅਸੀਂ ਆਪਣੀਆਂ ਦੂਜੀਆਂ ਭਾਸ਼ਾਵਾਂ ਨੂੰ ਵਾੜ ਕੇ ਤਾਂ ਅਸੀਂ ਪੰਜਾਬੀ ਨੂੰ ਭੁੱਲ ਗਏ। ਸੋ ਮੇਰੀ ਇੱਕ ਨਿੱਕੀ ਜਿਹੀ ਕੋਸ਼ਿਸ਼ ਆ, ਮੈਂ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਤੁਹਾਡੇ ਨਾਲ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ, ਤਾਂ ਕਿ ਅੱਗੇ ਹੋਰ ਵੀਡੀਓਜ਼ ਦੇ ਵਿੱਚ ਤੁਹਾਨੂੰ ਸਾਡੇ ਇਤਿਹਾਸ ਬਾਰੇ, ਕਿੱਦਾਂ ਸਾਡੇ ਪੰਜਾਬੀਆਂ ਨੇ ਘਾਲਣਾਂ ਘਾਲੀਆਂ, ਉਹਦੇ ਬਾਰੇ ਤੁਹਾਨੂੰ ਦੱਸਿਆ ਜਾਵੇ। ਸੋ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਸੋ ਵੀਡੀਓ ਕੀ ਆ, ਵਿਸ਼ਾ ਕੀ ਆ ਸਾਡਾ? ਵਿਸ਼ਾ ਸਾਡਾ ਕਿ ਪੰਜਾਬੀ ਅਤੇ ਇੰਗਲਿਸ਼, ਕਿ ਕਿਸ ਤਰੀਕੇ ਨਾਲ ਅਸੀਂ ਆਪਣੀ ਇੰਗਲਿਸ਼ ਭਾਸ਼ਾ ਨੂੰ ਅਪਣਾ ਕੇ ਤਾਂ ਅਸੀਂ ਆਪਣੀ ਮਾਂ ਬੋਲੀ ਨੂੰ ਭੁੱਲ ਗਏ। ਸੋ ਸਾਡੀ ਮਾਂ ਬੋਲੀ ਜੋ ਸਾਨੂੰ ਸਾਡੇ ਗੁਰੂਆਂ ਪੀਰਾਂ ਨੇ ਦਿੱਤੀ, ਸਾਡੀ ਮਾਂ ਬੋਲੀ ਪੰਜਾਬੀ, ਜਿਸ ਨਾਲ ਸਾਡੀ ਪਹਿਚਾਣ ਸੀ, ਜੋ ਸਾਨੂੰ ਸਾਡੇ ਪੰਜਾਬ ਤੋਂ ਮਿਲੀ, ਪੰਜਾਬ ਜੋ ਸਾਨੂੰ ਸਾਡੇ ਯੋਧਿਆਂ ਨੇ, ਸਾਡੇ ਗੁਰੂਆਂ ਪੀਰਾਂ ਨੇ ਇਹ ਪੰਜਾਬ ਸਾਨੂੰ ਬਖਸ਼ਿਆ, ਜਿੱਥੇ ਅਸੀਂ ਅੱਜ ਬੜੇ ਹੀ ਆਰਾਮ ਨਾਲ, ਬੜੀ ਹੀ ਟੌਰ ਨਾਲ ਰਹਿ ਰਹੇ ਹਾਂ। ਅਸੀਂ ਟੌਰ ਨਾਲ ਕਹਿੰਦੇ ਤਾਂ ਹੈ ਹਾਂ ਕਿ ਅਸੀਂ ਪੰਜਾਬੀ ਹਾਂ, ਪਰ ਪੰਜਾਬੀ ਨੂੰ ਬੋਲਣ ਦੇ ਵਿੱਚ ਹੀ ਅਸੀਂ ਮਾੜਾ ਮਹਿਸੂਸ ਕਰਦੇ ਹਾਂ ਕਿ ਪੰਜਾਬੀ ਤਾਂ ਨਹੀਂ ਬੋਲਣੀ ਚਾਹੀਦੀ। ਸੋ ਕਿਉਂ ਅਸੀਂ ਪੰਜਾਬੀ ਨੂੰ ਬੋਲਣ ਲੱਗਿਆਂ ਸ਼ਰਮ ਮਹਿਸੂਸ ਕਰਦੇ ਹਾਂ? ਸੋ ਇਸ ਚੀਜ਼ 'ਤੇ ਆਪਾਂ ਅੱਜ ਗੱਲ ਕਰਾਂਗੇ। ਤਾਂ ਪਹਿਲਾਂ ਤਾਂ ਆਪਾਂ ਇਹ ਚੀਜ਼ ਦੇਖ ਲੈਂਦੇ ਹਾਂ ਕਿ ਡਿਫਰੈਂਸ, ਮਤਲਬ ਅੰਤਰ, ਕਿ ਪੰਜਾਬੀ ਅਤੇ ਇੰਗਲਿਸ਼, ਕਿੱਥੇ ਇੰਗਲਿਸ਼ ਜ਼ਰੂਰੀ ਆ, ਕਿੱਥੇ ਸਾਨੂੰ ਇੰਗਲਿਸ਼ ਬੋਲਣੀ ਚਾਹੀਦੀ ਆ ਅਤੇ ਕਿੱਥੇ ਸਾਨੂੰ ਪੰਜਾਬੀ ਵੀ ਜ਼ਰੂਰੀ ਆ। ਸੋ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਇੰਗਲਿਸ਼ ਕਿਉਂ ਜ਼ਰੂਰੀ ਆ। ਸੋ ਜੇ ਆਪਾਂ ਅੱਜ ਕੱਲ੍ਹ ਦੇ ਇਹ ਮਤਲਬ ਮੋਡਰਨ ਜ਼ਮਾਨੇ ਨੂੰ ਵੇਖੀਏ ਤਾਂ ਇੰਗਲਿਸ਼ ਤਾਂ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਇੰਗਲਿਸ਼ ਦੇ ਬਿਨਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਤਲਬ ਸਕਸੈਸ ਨਹੀਂ ਹੋ ਸਕਦੇ, ਕਿਉਂਕਿ ਤੁਸੀਂ ਇੰਟਰਵਿਊ ਵਾਸਤੇ ਬਾਹਰ ਜਾਓਗੇ, ਤੁਸੀਂ ਸਕੂਲਾਂ ਦੇ ਵਿੱਚ ਜਾਓਗੇ, ਉੱਥੇ ਤੁਹਾਡੀ ਇੰਟਰਵਿਊ ਇੰਗਲਿਸ਼ ਦੇ ਵਿੱਚ ਹੋਏਗੀ, ਜਾਂ ਤੁਸੀਂ ਕਿਤੇ ਹੋਰ ਨੌਕਰੀ ਵਾਸਤੇ ਜਾਂਦੇ ਜੇ, ਉੱਥੇ ਤੁਹਾਡੀ ਇੰਗਲਿਸ਼ ਦੇ ਵਿੱਚ ਤੁਹਾਡੀ ਫਲੂਐਂਸੀ ਚੈੱਕ ਕੀਤੀ ਜਾਊਗੀ। ਸੋ ਇਹਨਾਂ ਚੀਜ਼ਾਂ 'ਚ ਦੇਖੀਏ, ਜਿਸ ਤਰੀਕੇ ਨਾਲ ਅੱਜ ਦਾ ਕੰਪੀਟੀਸ਼ਨ ਚੱਲ ਰਿਹਾ ਵਾ, ਬੱਚਿਆਂ ਦੇ ਵਿੱਚ ਕੰਪੀਟੀਸ਼ਨ ਚੱਲ ਰਿਹਾ, ਕੰਪੀਟੀਸ਼ਨ ਲੈਵਲ ਦੇ ਹਿਸਾਬ ਨਾਲ ਦੇਖੀਏ ਤਾਂ ਇੰਗਲਿਸ਼ ਬਹੁਤ ਜ਼ਿਆਦਾ ਜ਼ਰੂਰੀ ਹੈ। ਇੰਗਲਿਸ਼ ਦੇ ਬੱਚੇ ਨੂੰ ਇੰਗਲਿਸ਼ ਆਉਂਦੀ ਆ ਤਾਂ ਉਹਨੂੰ ਮਤਲਬ ਵੈਲ ਟੈਲੈਂਟਡ ਦੇਖਿਆ ਜਾਂਦਾ ਵਾ ਕਿ ਹਾਂ, ਇਹਦੇ ਵਿੱਚ ਕੁਝ ਨਾ ਕੁਝ ਤਾਂ ਹੋਏਗਾ।
ਪਰ ਇੰਗਲਿਸ਼ ਜ਼ਰੂਰੀ ਆ, ਪਰ ਅਸੀਂ ਇੰਗਲਿਸ਼ ਨੂੰ ਇੱਕ ਵਿਸ਼ੇ ਨਾਲ ਲੈਣਾ ਸੀ ਕਿ ਇਹ ਸਾਡਾ ਵਿਸ਼ਾ ਵਾ, ਪਰ ਅਸੀਂ ਇੰਗਲਿਸ਼ ਨੂੰ ਪੜ੍ਹਦੇ ਪੜ੍ਹਦੇ, ਇੰਗਲਿਸ਼ ਨੂੰ ਸਿੱਖਦੇ ਸਿੱਖਦੇ ਅਸੀਂ ਆਪਣੀ ਪੰਜਾਬੀ ਨੂੰ ਕਿਉਂ ਭੁੱਲ ਗਏ? ਕਿਉਂ ਅਸੀਂ ਆਪਣੀ ਮਾਤ ਭਾਸ਼ਾ ਨੂੰ ਭੁੱਲ ਗਏ? ਕੀ ਅਸੀਂ ਇੰਗਲਿਸ਼ ਦੇ ਨਾਲ ਨਾਲ ਆਪਣੀ ਪੰਜਾਬੀ ਵੀ ਤਾਂ ਲੈ ਕੇ ਅੱਗੇ ਜਾ ਸਕਦੇ ਸੀ ਨਾ। ਦੂਜੀ ਗੱਲ, ਆਪਾਂ ਇਹ ਕਹਿ ਸਕਦੇ ਕਿ ਅਸੀਂ ਆਪਣੀ ਪੰਜਾਬੀ ਦੇ ਨਾਲ ਨਾਲ ਇੰਗਲਿਸ਼ ਨੂੰ ਰੱਖ ਸਕਦੇ ਸੀ, ਪਰ ਅਸੀਂ ਕੀ ਕੀਤਾ ਵੀ ਆਪਣੀ ਇੱਕ ਭਾਸ਼ਾ ਦੂਜੀ ਭਾਸ਼ਾ ਅਪਣਾ ਲਈ, ਜਿਹੜੀ ਕਿ ਆਪਣੀ ਹੈ ਹੀ ਨਹੀਂ ਸੀ। ਅਤੇ ਜਿਹੜੀ ਆਪਣੀ ਖੁਦ ਦੀ ਪਹਿਚਾਣ ਸੀ, ਆਪਣੀ ਖੁਦ ਦੀ ਮਾਂ ਬੋਲੀ ਸੀ, ਉਹਨੂੰ ਅਸੀਂ ਭੁੱਲ ਗਏ। ਸੋ ਇਹਨਾਂ ਚੀਜ਼ਾਂ ਦਾ ਅਸਰ ਆ ਉਹ ਬਹੁਤ ਜ਼ਿਆਦਾ ਪੈਂਦਾ ਅਤੇ ਇਹਨਾਂ ਚੀਜ਼ਾਂ ਦਾ ਅਸਰ ਆਉਣ ਵਾਲੀਆਂ ਪੀੜ੍ਹੀਆਂ 'ਚ ਸਾਨੂੰ ਵੇਖਣ ਨੂੰ ਵੀ ਮਿਲੂਗਾ। ਉਹ ਪੰਜਾਬੀ ਸਾਡੀ ਮਾਂ ਬੋਲੀ, ਸਾਡੀ ਪਹਿਚਾਣ, ਜਿਹਦੇ ਤੋਂ ਸਾਡੀ ਪਹਿਚਾਣ ਹੁੰਦੀ ਆ। ਅਸੀਂ ਮਾਣ ਨਾਲ ਪੰਜਾਬੀ ਕਹਿੰਦੇ ਹਾਂ, ਪੰਜਾਬੀ ਬੋਲ ਕੇ ਕਿ ਅਸੀਂ ਪੰਜਾਬੀ ਹਾਂ। ਤੁਸੀਂ ਕਿਸੇ ਹੋਰ ਸਟੇਟ 'ਚ ਚੱਲ ਜਾਓਗੇ, ਉੱਥੇ ਜੇ ਤੁਹਾਨੂੰ ਪੁੱਛਿਆ ਜਾਊਗਾ ਕਿ ਤੁਸੀਂ ਕੌਣ ਹੋ, ਤਾਂ ਤੁਸੀਂ ਕੀ ਕਹੋਗੇ ਕਿ ਅਸੀਂ ਪੰਜਾਬੀ ਹਾਂ। ਪਰ ਇਸ ਚੀਜ਼ ਨੂੰ ਜੇ ਤੁਸੀਂ ਪੰਜਾਬੀ 'ਚ ਬੋਲ ਕੇ ਦੱਸੋਗੇ ਤਾਂ ਸਾਡਾ ਹੋਰ ਮਾਣ ਵਧੂਗਾ, ਕਿਉਂਕਿ ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈ ਪੰਜਾਬੀ ਬੋਲਣਾ। ਕਿ ਕੋਈ ਹੋਰ ਆਪਣੀ ਭਾਸ਼ਾ ਛੱਡਦਾ, ਆਪਣੀ ਭਾਸ਼ਾ ਛੱਡ ਕੇ ਅਤੇ ਦੂਜੀਆਂ ਭਾਸ਼ਾ ਅਪਣਾਉਂਦਾ ਹੈ? ਨਹੀਂ। ਫਿਰ ਅਸੀਂ ਹੀ ਇਹ ਚੀਜ਼ ਕਿਉਂ ਕੀਤੀ? ਕਿਉਂ ਅਸੀਂ ਆਪਣੀ ਭਾਸ਼ਾ ਛੱਡ ਕੇ ਦੂਜੀਆਂ ਭਾਸ਼ਾ ਨੂੰ ਮਾਨਤਾ ਦਿੱਤੀ? ਇਹ ਗਲਤੀ ਤਾਂ ਸਾਡੀ ਆ। ਅਸੀਂ ਜਦੋਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਹੀ ਉਹੀ ਚੀਜ਼ਾਂ ਲੱਗ ਪਏ, ਬੱਚਿਆਂ ਨੂੰ ਸਿਖਾਉਣ ਹੀ ਉਹੀ ਚੀਜ਼ਾਂ ਲੱਗ ਪਏ, ਬੱਚਿਆਂ ਨੂੰ ਵਿਖਾਉਣ ਹੀ ਇੱਦਾਂ ਲੱਗ ਪਏ ਕਿ ਤੁਸੀਂ ਪੰਜਾਬੀ ਬੋਲੋਗੇ ਤਾਂ ਇਹ 'ਚ ਇਹਦੇ ਵਿੱਚ ਬੇਇੱਜ਼ਤੀ ਆ, ਬੱਚੇ ਪੰਜਾਬੀ ਨਹੀਂ ਬੋਲਣਗੇ। ਬੱਚੇ ਇਹ ਸੋਚਣਗੇ ਵੀ ਜੇ ਅਸੀਂ ਪੰਜਾਬੀ ਬੋਲੀ ਤਾਂ ਹੋ ਸਕਦਾ ਸਾਡੀ ਬੇਇੱਜ਼ਤੀ ਹੋ ਜੇ, ਸੋ ਇਸ ਕਰਕੇ ਅਸੀਂ ਪੰਜਾਬੀ ਨਹੀਂ ਬੋਲਣੀ। ਪਰ ਇਹਦੇ ਵਿੱਚ ਗਲਤੀ ਸਾਡੀ ਆ। ਕਿਉਂ ਅਸੀਂ ਆਪਣੀ ਮਾਂ ਨੂੰ ਭੁੱਲਦੇ ਜਾਂਦੇ? ਮਤਰੇਈਆਂ ਮਾਵਾਂ ਨੂੰ ਵਾੜ ਕੇ ਅਸੀਂ ਆਪਣੀ ਸਕੀ ਮਾਂ ਨੂੰ ਕਿਉਂ ਭੁੱਲ ਰਹੇ ਹਾਂ? ਕਿਉਂ ਅਸੀਂ ਆਪਣੀ ਸਕੀ ਮਾਂ ਦਾ ਗਲਾ ਆਪਣੇ ਹੱਥ ਹੀ ਘੋਟ ਰਹੇ ਹਾਂ? ਸੋ ਇਹਨਾਂ ਚੀਜ਼ਾਂ ਨੂੰ ਅੱਜ ਸੋਚਣ ਦੀ, ਵਿਚਾਰਨ ਦੀ ਲੋੜ ਆ ਕਿ ਸਾਡੇ ਤੋਂ ਗਲਤੀ ਕਿੱਥੇ ਹੋ ਗਈ। ਜੇਕਰ ਆਪਾਂ ਦੇਖੀਏ, ਜੇ ਆਪਾਂ ਇਸ ਚੀਜ਼ 'ਚ ਸੁਧਾਰ ਕਰਨਾ ਤਾਂ ਆਪਾਂ ਆਪਣੇ ਘਰ ਤੋਂ ਕਰ ਸਕਦੇ। ਜੇ ਆਪਾਂ ਇਹ ਦੇਖੀਏ ਕਿ ਅਸੀਂ ਦੂਜੇ ਦੇ ਵੱਲ ਵੇਖੀਏ ਕਿ ਉਹ ਕਰੂਗਾ ਤਾਂ ਉਹ ਕਰੂਗਾ, ਨਹੀਂ, ਇੱਦਾਂ ਤਾਂ ਫਿਰ ਤੁਹਾਨੂੰ ਦਿਸ ਹੀ ਰਿਹਾ ਕਿ ਜੋ ਅੱਜ ਕੱਲ੍ਹ ਹੋ ਰਿਹਾ, ਸਾਡੀ ਆਉਣ ਵਾਲੀ ਜੋ ਪੀੜ੍ਹੀ ਆ ਉਹਦੇ 'ਤੇ ਇਸ ਚੀਜ਼ ਦਾ ਅਸਰ ਬਹੁਤ ਡੂੰਘਾ ਪਊਗਾ। ਇਹ ਚੀਜ਼ਾਂ ਜੇ ਆਪਾਂ ਆਪਣੇ ਘਰ ਤੋਂ ਸ਼ੁਰੂ ਕਰੀਏ ਤਾਂ ਸ਼ਾਇਦ ਜ਼ਿਆਦਾ ਵਧੀਆ ਰਹਿਣਗੀਆਂ। ਘਰ ਤੋਂ ਕਿੱਦਾਂ ਸ਼ੁਰੂ ਕਰੀਏ ਕਿ ਜਦੋਂ ਬੱਚਾ ਆਪਣਾ ਆਪਣੇ ਘਰ ਦੇ ਵਿੱਚ ਪੰਜਾਬੀ ਬੋਲਦਾ, ਪੰਜਾਬੀ ਦੇ ਸ਼ਬਦ ਬੋਲਦਾ, ਸਾਡੀ ਮੈਂਟਲਿਟੀ ਕੀ ਬਣ ਚੁੱਕੀ ਆ ਕਿ ਅਸੀਂ ਉਹਨੂੰ ਕੀ ਕਵਾਂਗੇ ਕਿ ਤੂੰ ਪੰਜਾਬੀ ਕਿਉਂ ਬੋਲੀ? ਜੇ ਬੱਚਾ ਪੰਜਾਬੀ 'ਚ ਸੇਬ ਵੀ ਕਹਿੰਦਾ, ਅਸੀਂ ਕਵਾਂਗੇ ਸੇਬ ਨਹੀਂ ਪੁੱਤ, ਐਪਲ ਹੁੰਦਾ। ਸੋ ਇਹਨਾਂ ਚੀਜ਼ਾਂ ਨੂੰ ਤਾਂ ਦੇਖਣ ਦੀ ਲੋੜ ਆ ਨਾ, ਕਿਉਂ ਅਸੀਂ ਉਹਨੂੰ ਕਹਿੰਦੇ ਹਾਂ ਕਿ ਤੂੰ ਸੇਬ ਨਹੀਂ ਬੋਲਣਾ, ਐਪਲ ਬੋਲ।
ਕਿਉਂ ਅਸੀਂ ਉਹਨੂੰ ਦੂਜੀ ਭਾਸ਼ਾ ਵਿੱਚ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੁੱਤ, ਇਹ ਆਪਣੀ ਭਾਸ਼ਾ ਨਹੀਂ, ਆਪਣੀ ਭਾਸ਼ਾ ਤਾਂ ਇੰਗਲਿਸ਼ ਆ, ਤੂੰ ਉਹਨੂੰ ਬੋਲ। ਇੰਗਲਿਸ਼ ਆਪਣੀ ਭਾਸ਼ਾ ਨਹੀਂ, ਇੰਗਲਿਸ਼ ਅਸੀਂ ਸਿਰਫ ਇੱਕ ਵਿਸ਼ੇ ਦੇ ਤੌਰ 'ਤੇ ਲੈਣੀ ਸੀ। ਪਰ ਕਿਉਂ ਬਾਕੀਆਂ ਵੱਲ ਵੀ ਦੇਖੋ ਕਿ ਬਾਕੀ ਆਪਦੀ ਭਾਸ਼ਾ ਨੂੰ ਛੱਡਦੇ ਆ ਦੂਜੀ ਭਾਸ਼ਾ ਨੂੰ ਅਪਣਾਉਣ ਲਈ? ਕੀ ਬਾਕੀ ਆਪਣੀ ਭਾਸ਼ਾ ਨੂੰ ਛੱਡਦੇ ਆ? ਨਹੀਂ। ਫਿਰ ਸਾਡਾ ਪੰਜਾਬ, ਸਾਡੇ ਪੰਜਾਬ ਦੇ ਲੋਕ ਹੀ ਇਹ ਚੀਜ਼ ਕਿਉਂ ਕਰ ਰਹੇ ਆ? ਤੇ ਜੇ ਸਗੋਂ ਤੁਸੀਂ ਸਗੋਂ ਬੱਚਿਆਂ ਨੂੰ ਉਤਸ਼ਾਹਿਤ ਕਰੋ। ਜਦੋਂ ਬੱਚੇ ਘਰ ਆ ਕੇ ਪੰਜਾਬੀ ਬੋਲਦੇ ਆ ਤਾਂ ਸਾਨੂੰ ਉਹਨਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ ਕਿ ਹਾਂ ਪੁੱਤ, ਇਹ ਸਾਡੀ ਮਾਂ ਬੋਲੀ ਹੈ, ਸਾਡੀ ਮਾਤ ਭਾਸ਼ਾ ਹੈ, ਤੁਸੀਂ ਬੋਲੋ। ਪਰ ਜਦੋਂ ਅਸੀਂ ਬੱਚੇ ਨੂੰ ਡਾਂਟਾਂਗੇ ਤਾਂ ਬੱਚਾ ਇਹ ਚੀਜ਼ ਸੋਚ ਲੂਗਾ ਕਿ ਸ਼ਾਇਦ ਇਹ ਪੰਜਾਬੀ ਬੋਲਦਿਆਂ ਮੇਰੇ ਘਰ ਦੇ ਮੈਨੂੰ ਗੁੱਸੇ ਹੋਣਗੇ, ਤਾਂ ਅੱਗੇ ਤੋਂ ਪੰਜਾਬੀ ਨਹੀਂ ਬੋਲੂਗਾ। ਜਦੋਂ ਬੱਚਾ ਘਰ 'ਚ ਪੰਜਾਬੀ ਬੋਲਦਾ ਤਾਂ ਤੁਸੀਂ ਉਹਨੂੰ ਦੱਸੋ ਕਿ ਪੰਜਾਬੀ ਕਿੱਥੋਂ ਆਈ, ਇਹ ਪੰਜਾਬੀ ਸਾਡੀ ਮਾਣ ਆ, ਇਹ ਪੰਜਾਬੀ ਸਾਡੀ ਸ਼ਾਨ ਆ, ਪੰਜਾਬੀ ਸਾਡੀ ਪਹਿਚਾਣ ਆ, ਤਾਂ ਕਿ ਬੱਚਾ ਤੁਹਾਡਾ ਪੰਜਾਬੀ ਬੋਲਣ ਦੇ ਵਿੱਚ ਕਤਰਾਏ ਨਾ। ਕਿਉਂ ਅਸੀਂ ਆਪ ਹੀ ਪੰਜਾਬੀ ਦਾ ਗਲਾ ਘੋਟ ਰਹੇ ਹਾਂ? ਜੇ ਅਸੀਂ ਚਾਰ ਜਾਣੇ ਖੜ੍ਹੇ ਹੋਏ ਹਾਂ, ਉਹਦੇ ਵਿੱਚ ਇੱਕ ਬੰਦੇ ਨੇ ਪੰਜਾਬੀ ਦਾ ਕੋਈ ਠੋਸ ਸ਼ਬਦ ਵਰਤਤਾ ਤਾਂ ਲੋਕ ਉਹਨੂੰ ਐਂ ਦੇਖਣਗੇ ਕਿ ਉਹ ਬੰਦਾ ਵੀ ਸੋਚੂਗਾ ਕਿ ਹੋ ਸਕਦਾ ਮੈਂ ਕੁਝ ਗਲਤ ਕਰਤਾ ਕਿ ਸਾਰੇ ਮੇਰੇ ਵੱਲ ਇਸ ਤਰੀਕੇ ਨਾਲ ਦੇਖ ਰਹੇ ਆ। ਤਾਂ ਉਹ ਸੋਚੂਗਾ ਕਿ ਫਿਰ ਹੋ ਸਕਦਾ ਮੈਨੂੰ ਪੰਜਾਬੀ ਨਹੀਂ ਬੋਲਣੀ ਚਾਹੀਦੀ। ਉਹ ਇਹ ਸੋਚੂਗਾ ਕਿ ਯਾਰ, ਮੈਂ ਕੋਈ ਗਲਤੀ ਕਰਤੀ। ਫਿਰ ਉਹ ਜਿਹੜੇ ਲੋਕ ਆ ਉਹਨੂੰ ਅਨਪੜ੍ਹ ਸਮਝਣਗੇ, ਉਹਨੂੰ ਇਹ ਸਮਝਣਗੇ ਵੀ ਇਹਨੂੰ ਤਾਂ ਕੁਛ ਨਹੀਂ ਆਉਂਦਾ, ਕਿ ਇਹ ਪੰਜਾਬੀ ਬੋਲ ਰਿਹਾ, ਪੰਜਾਬੀ ਦਾ ਸ਼ਬਦ ਬੋਲ ਰਿਹਾ ਅਤੇ ਬੰਦਾ ਅਨਪੜ੍ਹ ਆ, ਇਹ ਤਾਂ ਪੜ੍ਹਿਆ ਲਿਖਿਆ ਨਹੀਂ, ਇਹਨੂੰ ਤਾਂ ਕੋਈ ਗਿਆਨ ਹੀ ਨਹੀਂ ਹੈਗਾ। ਪਰ ਇਹੀ ਇੱਥੇ ਹੀ ਸਾਡੀ ਗਲਤੀ ਆ, ਇੱਥੋਂ ਹੀ ਅਸੀਂ ਸਾਡੀ ਪੰਜਾਬੀ ਨੂੰ, ਸਾਡੀ ਸ਼ਾਨ ਨੂੰ, ਸਾਡੀ ਪਹਿਚਾਣ ਨੂੰ ਗਵਾ ਰਹੇ ਹਾਂ। ਇਹ ਚੀਜ਼ ਸੋਚਿਓ ਵੀ ਜੇ ਤੁਹਾਡੀ ਮਾਂ ਤੁਹਾਡੇ ਨਾਲ ਆ ਤਾਂ ਤੁਹਾਡੀਆਂ ਤਰੱਕੀਆਂ, ਜੇ ਤੁਸੀਂ ਆਪਣੀ ਮਾਂ ਨੂੰ ਭੁੱਲ ਗਏ ਤਾਂ ਤਰੱਕੀਆਂ ਤਾਂ ਜਿੰਨੀਆਂ ਮਰਜ਼ੀ ਕਰ ਲਓ, ਪਰ ਉਹ ਕਿਸੇ ਕੰਮ ਨਹੀਂ। ਸੋ ਇਹਨਾਂ ਚੀਜ਼ਾਂ 'ਤੇ ਸਾਨੂੰ ਸੋਚਣ ਦੀ, ਵਿਚਾਰਨ ਦੀ ਬਹੁਤ ਜ਼ਰੂਰਤ ਆ। ਸਾਡੇ ਸਕੂਲਾਂ ਦੇ ਵਿੱਚ ਵੀ ਜੇ ਦੇਖੀਏ ਤਾਂ ਚਾਹੇ ਸਕੂਲ ICSE board ਆ, ਚਾਹੇ CBSE board ਆ, ਉੱਥੇ ਬੱਚਿਆਂ ਨੂੰ ਪੰਜਾਬੀ ਬੋਲਣ ਹੀ ਨਹੀਂ ਦਿੱਤੀ ਜਾਂਦੀ। ਜੇ ਸਾਡੇ ਬੱਚੇ ਪੰਜਾਬ ਵਿੱਚ ਰਹਿ ਕੇ ਸਕੂਲਾਂ ਦੇ ਵਿੱਚ ਪੰਜਾਬੀ ਨਹੀਂ ਬੋਲ ਸਕਦੇ, ਪੰਜਾਬੀ ਬੋਲਣੀ ਉਹਨਾਂ 'ਤੇ ਬੈਨ ਆ, ਤਾਂ ਇਸ ਤੋਂ ਮਾੜੀ ਗੱਲ ਤਾਂ ਹੋਰ ਕੋਈ ਨਹੀਂ ਹੋ ਸਕਦੀ। ਸੋ ਇਸ ਦਾ ਅਸਰ ਤਾਂ ਸਾਨੂੰ ਫਿਰ ਭੁਗਤਣਾ ਤਾਂ ਜ਼ਰੂਰ ਪਊਗਾ। ਸਾਡੇ ਸਕੂਲਾਂ ਦੇ ਵਿੱਚ ਪੰਜਾਬੀ ਦਾ ਵਿਸ਼ਾ ਤਾਂ ਲਾਇਆ ਜਾਂਦਾ, ਪਰ ਕੀ ਸਾਨੂੰ ਉੱਥੇ ਮਾਤਰਾ ਸਿਖਾਈਆਂ ਜਾਂਦੀਆਂ? ਕੀ ਬੱਚਿਆਂ ਨੂੰ ਦੱਸਿਆ ਜਾਂਦਾ ਕਿ ਕਿੱਦਾਂ ਤੁਸੀਂ ਪੰਜਾਬੀ ਬੋਲਣੀ ਆ, ਕਿੱਦਾਂ ਤੁਸੀਂ ਮਾਤਰਾਵਾਂ ਬੋਲਣੀਆਂ? ਨਹੀਂ, ਕੁਝ ਨਹੀਂ ਦੱਸਿਆ ਜਾਂਦਾ ਉੱਥੇ। ਬੱਚਿਆਂ ਨੂੰ ਪੰਜਾਬੀ ਬੋਲਣ ਨਹੀਂ ਦਿੱਤੀ ਜਾਂਦੀ। ਸੋ ਗਲਾ ਤਾਂ ਸਭ ਤੋਂ ਵੱਡਾ ਉੱਥੇ ਘੁੱਟ ਰਹੇ ਆ, ਪਰ ਅਸੀਂ ਬੋਲਦੇ ਨਹੀਂ। ਪਰ ਸਾਨੂੰ ਅੱਜ ਬੋਲਣ ਦੀ ਲੋੜ ਆ, ਸਾਨੂੰ ਕਹਿਣ ਦੀ ਲੋੜ ਆ ਕਿ ਪੰਜਾਬ 'ਚ ਰਹਿ ਕੇ ਜੇ ਸਾਡੇ ਬੱਚਿਆਂ ਨੂੰ ਪੰਜਾਬੀ ਹੀ ਬੋਲਣੀ ਸਕੂਲਾਂ 'ਚ ਬੈਨ ਆ, ਤਾਂ ਸਾਡਾ ਭਵਿੱਖ ਕਿੱਧਰ ਨੂੰ ਜਾ ਰਿਹਾ?
ਕੀ ਕਰ ਰਹੇ ਹਾਂ ਅਸੀਂ? ਇਹ ਚੀਜ਼ 'ਤੇ ਸਾਡੇ ਮਾਪਿਆਂ ਨੂੰ ਵੀ ਧਿਆਨ ਦੇਣ ਦੀ ਲੋੜ ਆ। ਜੇ ਅਸੀਂ ਸਕੂਲਾਂ 'ਚ ਜਾ ਕੇ ਆਪਣੇ ਬੱਚਿਆਂ ਦੇ ਬਾਕੀ ਵਿਸ਼ੇ ਦੇਖਦੇ ਹਾਂ ਕਿ ਬੱਚਾ ਉਹਦੇ ਵਿੱਚ ਵਧੀਆ ਨੰਬਰ ਲੈ ਕੇ ਆ ਰਿਹਾ, ਤਾਂ ਉਹਦੇ ਨਾਲ ਨਾਲ ਸਾਨੂੰ ਪੰਜਾਬੀ 'ਤੇ ਵੀ ਧਿਆਨ ਦੇਣਾ ਚਾਹੀਦਾ ਕਿ ਕੀ ਬੱਚੇ ਨੂੰ ਪੰਜਾਬੀ ਸਮਝ ਆ ਰਹੀ ਹੈ, ਕੀ ਬੱਚਾ ਪੰਜਾਬੀ ਪੜ੍ਹ ਰਿਹਾ ਵਾ। ਅਤੇ ਸਾਨੂੰ ਸਕੂਲ ਨੂੰ ਵੀ ਜਾ ਕੇ ਕਹਿਣਾ ਚਾਹੀਦਾ ਵਾ ਕਿ ਸਾਡੇ ਬੱਚਿਆਂ ਨੂੰ ਪੰਜਾਬੀ ਵਧੀਆ ਤਰੀਕੇ ਨਾਲ ਪੜ੍ਹਾਈ ਜਾਵੇ, ਤਾਂ ਕਿ ਉਹਨਾਂ ਦੀਆਂ ਮਾਤਰਾਵਾਂ ਨੂੰ ਸਿੱਖ ਸਕਣ, ਉਹਨਾਂ ਨੂੰ ਸਮਝ ਸਕਣ। ਸੋ ਇਹ ਚੀਜ਼ ਸਾਡੇ 'ਤੇ ਵੀ ਹੈਗੀ ਆ ਕਿ ਅਸੀਂ ਕੀ ਕੋਸ਼ਿਸ਼ ਆਪਣੇ ਪੱਖੋਂ ਅਸੀਂ ਕੀ ਕੋਸ਼ਿਸ਼ ਕਰਦੇ ਹਾਂ ਸਾਡੀ ਪੰਜਾਬੀ ਨੂੰ ਬਚਾਉਣ ਦੇ ਵਾਸਤੇ। ਸਾਡੇ ਬੱਚੇ ਹੀ ਸਾਡਾ ਆਉਣ ਵਾਲਾ ਭਵਿੱਖ ਆ। ਜੇ ਅਸੀਂ ਆਪਣੇ ਬੱਚਿਆਂ ਨੂੰ ਸਮਝਾਵਾਂਗੇ, ਆਪਣੀ ਮਾਂ ਬੋਲੀ, ਆਪਣੀ ਮਾਤ ਭਾਸ਼ਾ ਬਾਰੇ ਦੱਸਾਂਗੇ, ਤਾਂ ਸਾਡੇ ਪੰਜਾਬ 'ਚ ਪੰਜਾਬੀ ਦਾ ਸੁਧਾਰ ਹੋ ਸਕਦਾ। ਸੋ ਮੇਰੀ ਇਹੀ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਪੰਜਾਬੀ ਬੋਲਣ 'ਤੇ ਬੇਇੱਜ਼ਤੀ ਨਾ ਮਹਿਸੂਸ ਕਰੋ, ਪੰਜਾਬੀ ਬੋਲਣ 'ਤੇ ਘਬਰਾਓ ਨਾ। ਪੰਜਾਬੀ ਤੁਹਾਡੀ ਮਾਂ ਬੋਲੀ ਆ। ਪੰਜਾਬ 'ਚ ਰਹਿੰਦੇ ਹੋਏ ਪੰਜਾਬੀ ਨੂੰ ਤਰਜੀਹ ਜ਼ਰੂਰ ਦਿੱਤੀ ਜਾਵੇ, ਪੰਜਾਬ 'ਚ ਰਹਿੰਦੇ ਹੋਏ ਪੰਜਾਬੀ ਹੀ ਬੋਲੀ ਜਾਵੇ। ਹਾਂ, ਜਿੱਥੇ ਤੁਹਾਨੂੰ ਲੋੜ ਆ ਇੰਗਲਿਸ਼ 'ਚ ਗੱਲ ਕਰਨ ਦੀ, ਉੱਥੇ ਤੁਸੀਂ ਇੰਗਲਿਸ਼ ਬੋਲੋ, ਪਰ ਤੁਸੀਂ ਆਪਸ ਦੇ ਵਿੱਚ ਤਾਂ ਪੰਜਾਬੀ ਬੋਲ ਸਕਦੇ ਜੇ, ਆਪਸ ਦੇ ਵਿੱਚ ਗੱਲਬਾਤ ਪੰਜਾਬੀ 'ਚ ਕਰ ਸਕਦੇ ਜੇ। ਸੋ ਇਹਨਾਂ ਚੀਜ਼ਾਂ 'ਤੇ ਸੋਚ ਵਿਚਾਰ ਜ਼ਰੂਰ ਕਰਿਓ। ਜੇ ਪੰਜਾਬੀ ਸੰਭਾਲੀ ਜਾਂਦੀ ਆ ਤਾਂ ਇਸ ਨੂੰ ਸੰਭਾਲ ਲਓ। ਪੰਜਾਬੀਓ, ਪੰਜਾਬੀ ਨੂੰ ਭੁਲਾਇਓ ਨਾ, ਪਹਿਚਾਣ ਆਪਣੀ ਗਵਾਇਓ ਨਾ, ਇਸ ਨੂੰ ਬੋਲਣ 'ਚ ਸ਼ਰਮ ਨਾ ਮਹਿਸੂਸ ਕਰਿਓ, ਆਪਣੀ ਮਾਂ ਬੋਲੀ ਨੂੰ ਗਵਾਇਓ ਨਾ। ਜੇ ਤੁਹਾਨੂੰ ਇਹ ਵਿਚਾਰ ਵਧੀਆ ਲੱਗੇ ਤਾਂ ਇਸ 'ਤੇ ਸੋਚ ਵਿਚਾਰ ਜ਼ਰੂਰ ਕਰਨਾ, ਇਹਨਾਂ ਗੱਲਾਂ 'ਤੇ ਸਮਝਣ ਨੂੰ, ਇਹਨਾਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਨਾ, ਇਹਨਾਂ ਗੱਲਾਂ ਨੂੰ ਸੋਚਣ ਦੀ ਕੋਸ਼ਿਸ਼ ਜ਼ਰੂਰ ਕਰਨਾ। ਸੋ ਸਾਡੀ ਪੰਜਾਬੀ ਸਾਡੀ ਪਹਿਚਾਣ ਆ, ਸਾਡੀ ਮਾਂ ਸਾਡੀ ਪਹਿਚਾਣ ਆ, ਸਾਡੀ ਪਹਿਚਾਣ ਤੋਂ ਬਿਨਾਂ ਅਸੀਂ ਕਿਸੇ ਕੰਮ ਦੇ ਨਹੀਂ। ਸੋ ਇਹ ਚੀਜ਼ਾਂ ਨੂੰ ਅੱਜ ਕੱਲ੍ਹ ਸਾਨੂੰ ਸਮਝਣ ਦੀ ਲੋੜ ਆ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਮੇਰੀਆਂ ਕੁਝ ਕਹੀਆਂ ਹੋਈਆਂ ਗੱਲਾਂ, ਤੁਹਾਡੇ ਨਾਲ ਸਾਂਝੀ ਕੀਤੀਆਂ ਹੋਈਆਂ ਗੱਲਾਂ ਵਧੀਆ ਲੱਗੀਆਂ, ਤਾਂ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।